N H A I ਨਾਲ ਜੁੜੀ ਹੋਈ ਖਬਰ ਹੈ। ਕਾਫੀ ਪ੍ਰੋਜੈਕਟ ਰੁਕੇ ਹੋਏ ਸੀਗੇ, ਗਡਕਰੀ ਸਾਹਿਬ ਨੇ ਵੀ ਪਹਿਲਾਂ ਕਹੀ ਇਹ ਗੱਲ ਤੇ ਝਾੜ ਵੀ ਪਈ ਪੰਜਾਬ ਸਰਕਾਰ ਨੂੰ ਵੀ। ਹੁਣ ਠੇਕੇਦਾਰਾਂ ਵੱਲੋਂ ਵੀ ਇੱਕ ਇਦਾਂ ਦੀ ਮੰਨ ਲਓ ਕਹਿ ਲਓ ਸ਼ਿਕਾਇਤ ਦਿੱਤੀ ਗਈ ਹੈ ਕਿ ਸਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਆ ਰਹੀਆਂ ਨੇ, ਤਾਂ ਕੰਮ ਰੁਕਣ ਦੇ ਵਿੱਚ ਨਵੀਆਂ-ਨਵੀਆਂ ਅੜਚਨਾਂ ਪੈ ਰਹੀਆਂ ਨੇ।
ਅਸੀਂ ਬੇੜਾ ਗਰਕ ਕਰਨਾ ਰਲ ਮਿਲ ਕੇ, ਹੋਰ ਕੀ ਆ ਕਿ ਦੇਖੋ bharat mala project ਜਿਹੜਾ ਉਹ ਸਾਡੇ ਬੰਦੇ ਬਹੁਤ ਕਈ ਵਾਰ ਨਾ ਉਲਟੀਆਂ ਸਿੱਧੀਆਂ ਗੱਲਾਂ ਕਰਦੇ ਆ।
ਹੂੰ
ਸ਼ਹਿਰੀਕਰਨ ਤੇ ਸਾਡੀਆਂ ਜ਼ਮੀਨਾਂ ਖਾ ਰਿਹਾ ਹੈ, ਵਾਧਾ ਸ਼ਹਿਰੀਕਰਨ, ਭਾਵੇਂ ਉਹ ਪਿੰਡ ਲੈ ਲਓ ਸ਼ਹਿਰ ਲੈ ਲਓ, ਉਹ ਤਾਂ ਜ਼ਮੀਨਾਂ ਖਾ ਰਿਹਾ, ਉਹ ਤੇ ਅਸੀਂ ਰੋਕ ਨਹੀਂ ਪਾ ਰਹੇ ਕਿਸੇ ਵੀ ਤਰੀਕੇ ਨਾਲ।
ਜੀ। ਜੀ।
ਸ਼ਹਿਰ ਕਿੰਨੇ ਪਿੰਡ ਖਾ ਗਏ ਨੇ ਸਾਡੇ, ਤੇ ਸੜਕਾਂ ਤੇ ਅਸੀਂ ਕਹਾਂਗੇ ਕਿ ਸਾਡੀ ਜ਼ਮੀਨ ਨਾ ਯਾਰ ਇਹ ਦੱਬਣ ਨੂੰ ਫਿਰਦੇ ਆ, ਤੇ ਜਿੱਥੇ ਉਹਨਾਂ ਨੇ ਤੁਹਾਨੂੰ ਕਲੈਕਟਰ ਰੇਟ ਤੋਂ ਵੀ ਵੱਧ ਜਿਹੜਾ ਹੈ ਨਾ ਕੰਪਨਸੇਟ ਕਰਨਾ।
ਬਿਲਕੁਲ ਬਿਲਕੁਲ। ਹੂੰ
ਹਾਲਾਂਕਿ ਮੈਂ ਮੰਨਦਾ ਕਿ ਉਜਾੜੇ ਦਾ ਦਰਦ ਬਹੁਤ ਬੁਰਾ ਹੈ, ਕਿਸੇ ਨੂੰ ਇੱਕ ਟਿਕਾਣਾ ਪੱਟਣਾ ਪਵੇ ਜਾਂ ਉਸ ਟਿਕਾਣੇ ਦਾ ਮੰਨ ਲਓ ਕੋਈ ਜਿੱਦਾਂ ਹੁਣ ਆਪਣਾ ਇੱਕ ਟੱਕ ਆ ਉਹਦੇ ਵਿੱਚੋਂ ਕੋਈ ਚੀਜ਼ ਲੰਘ ਗਈ, ਦੋ ਹੋ ਗਿਆ, ਮਿੱਟੀ ਹੋ ਜਾਂਦਾ ਕੰਮ।
ਜੀ।
ਕਈ ਵਾਰ ਪੈਸਾ ਬੇਸ਼ੱਕ ਮਿਲਦਾ, ਬੋਰ ਵਗੈਰਾ ਘਰ ਪੱਟਣ, ਇਹ ਬਹੁਤ ਔਖਾ ਹੈ।
ਜੀ। ਬਿਲਕੁਲ ਬਿਲਕੁਲ।
ਪਰ ਗੱਲ ਇਹ ਆ ਕਿ ਸਾਨੂੰ ਫਿਰ ਦੂਜਾ ਪੱਖ ਵੀ ਦੇਖਣਾ ਪੈਂਦਾ।
ਜੀ।
ਹੁਣ ਮੈਂ ਇੱਕ ਛੋਟੀ ਜਿਹੀ ਮਿਸਾਲ ਦਿੰਦਾ ਤੁਹਾਨੂੰ।
ਹੂੰ।
ਸਮਰਾਲੇ ਦੇ ਲਾਗੇ ਟਾਟਾ ਵਾਲਿਆਂ ਦਾ ਇੱਕ ਬਹੁਤ ਵੱਡਾ ਪ੍ਰੋਜੈਕਟ ਆ ਰਿਹਾ ਸੀਗਾ।
ਜੀ।
ਹੁਣ ਉੱਥੇ ਹਾਈਵੇ ਦਾ ਰੌਲਾ ਪਿਆ, ਹੋ ਸਕਦਾ ਪ੍ਰੋਜੈਕਟ ਵੀ ਕੈਂਸਲ ਹੋ ਜਾਏ।
ਹੂੰ ਜੀ।
ਕੱਲਾ ਕੱਲਾ ਸੜਕੀ ਪ੍ਰੋਜੈਕਟ ਰੱਦ ਨਹੀਂ ਹੁੰਦਾ, ਉਸ ਨੂੰ ਵੇਖ ਕੇ ਜੋ ਇਨਵੈਸਟਮੈਂਟ ਆਈ ਆ, ਜੋ ਪ੍ਰੋਜੈਕਟ ਆਇਆ, ਕੱਲ ਨੂੰ ਉਹ ਵੀ ਰੱਦ ਹੋ ਜਾਣਾ।
ਹੂੰ
ਇਹ ਇਹ ਨਾ ਭੁੱਲਿਓ।
ਹੋ ਜਾਣਾ, ਬਿਲਕੁਲ ਬਿਲਕੁਲ।
ਇਹੀ ਤੇ ਮੈਂ ਕਹਿੰਦਾ ਸਾਡੇ ਬੰਦੇ ਸਾਡੇ ਬੰਦਿਆਂ ਨੂੰ ਅਧੂਰੀ ਜਾਣਕਾਰੀ ਦਿੰਦੇ ਨੇ ਇੱਕ ਪਾਸੇ ਦੀ।
ਜੀ।
ਠੀਕ ਹੈ, ਜ਼ਮੀਨ ਸਾਡੇ ਕੋਲ ਜ਼ਮੀਨ ਓਨੀ ਰਹਿਣੀ ਆ, ਦੁਨੀਆ ਨੇ ਵਧਣਾ, ਸ਼ਹਿਰੀਕਰਨ ਵਧਣਾ, ਜ਼ਮੀਨ ਸਾਡੇ ਕੋਲ ਸੀਮਤ ਰਹਿਣੀ ਹੈ।
ਹੂੰ ਹੂੰ ਜੀ।
ਜ਼ਮੀਨ ਬੇਸ਼ਕੀਮਤੀ ਆ, ਪੰਜਾਬ ਦੀ ਜ਼ਮੀਨ ਤੇ ਆਲਵੇਜ਼ ਕਹਿ ਲਓ ਕਿ ਸੋਨਾ ਹੈ, ਗੋਲਡ ਹੈ, ਮੇਰੇ ਦੇਸ਼ ਕੀ ਧਰਤੀ ਉਗਲੇ ਸੋਨਾ ਮੋਤੀ ਹੈ ਨਾ।
ਜੀ। ਹੂੰ ਸੋਨਾ ਉਗਲੇ, ਹਾਂਜੀ।
ਤਾਂ ਇਹ ਇਹ ਤੇ ਵਾਕਿਆ ਹੈ, ਉਹ ਉਹ ਤਾਂ ਗੀਤ ਦੇ ਵਿੱਚ ਚਲੋ ਇੱਕ ਭਾਵਨਾ ਜਤਾਈ ਗਈ ਆ, ਸਾਡਾ ਹਾਲ ਇਹੀ ਹੈ।
ਜੀ। ਹੂੰ।
ਬਟ ਗੱਲ ਇਹ ਆ ਕਿ ਸਾਨੂੰ ਕੁਝ ਨਾ ਕੁਝ ਇੱਧਰ ਤਜਾਰਤ ਵਾਲੇ ਪਾਸੇ, ਵਪਾਰ ਵਾਲੇ ਪਾਸੇ, ਕਿਉਂਕਿ ਅਸੀਂ ਡਰਾਈ ਪੋਰਟ ਤੇ ਬੈਠੇ ਹਾਂ। ਡਰਾਈ ਪੋਰਟ ਤੋਂ ਭਾਵ ਜਿੱਥੇ ਕੋਈ ਸਮੁੰਦਰੀ ਪੋਰਟ ਨਹੀਂ ਹੈ ਸਾਡੇ ਕੋਲ, ਕੱਚਾ ਮਾਲ ਲਿਆਉਣਾ ਹੈ ਜਾਂ ਪੱਕਾ ਮਾਲ ਭੇਜਣਾ ਹੈ, ਸਾਨੂੰ ਬਹੁਤ ਸੜਕਾਂ ਦੇ ਵਧੀਆ ਢਾਂਚੇ ਦੀ ਜ਼ਰੂਰਤ ਆ।
ਜੀ। ਬਿਲਕੁਲ। ਜ਼ਰੂਰਤ ਹੈ, ਬਿਲਕੁਲ।
ਪਰ ਅਸੀਂ ਕੀ ਕਰ ਰਹੇ ਹਾਂ, ਆਹੀ ਹੈ। ਹਾਂ, ਮੈਂ ਕਹਿੰਦਾ ਕਿ ਕਿਸਾਨਾਂ ਨੂੰ ਖੁਸ਼ ਕਰੋ, ਕਿਸਾਨਾਂ ਦਾ ਵਸੇਬਾ ਕਰੋ, ਹੋ ਸਕੇ ਤੇ ਪੰਜਾਬ 'ਚ ਕਰੋ, ਜਿੱਥੇ ਵੀ ਕਿਤੇ ਜ਼ਮੀਨ ਲੈਂਡ ਆ, ਟਿੱਬੇ ਟੁੱਬੇ ਪਏ, ਉਹਨਾਂ ਨੂੰ ਚੱਕ ਕੇ ਉਹ ਜ਼ਮੀਨ ਬਣਾਓ।
ਜੀ। ਬਿਲਕੁਲ। ਹੂੰ ਜੀ। ਹੂੰ
ਜਿੰਨੀ ਵੀ ਵਰਤੋਂ 'ਚ ਕੋਈ ਇੱਕ ਪਰਸੈਂਟ ਦੋ ਪਰਸੈਂਟ ਰਹਿੰਦੀ ਆ, ਪਾਣੀ ਨਹੀਂ ਚੜ੍ਹ ਰਿਹਾ ਕਿਤੇ, ਕੋਈ ਹੋਰ ਸਮੱਸਿਆ ਹੈ, ਤਾਂ ਉੱਥੇ ਜ਼ਮੀਨ ਨੂੰ ਬਹਾਲ ਕਰੋ, ਉਹਨਾਂ ਨੂੰ ਉੱਧਰ ਲੈ ਆਓ, ਪੰਜਾਬ 'ਚ ਹੀ ਰਹਿਣ, ਪੰਜਾਬ ਵਾਸੀ ਰਹਿਣ, ਵਧੀਆ ਗੱਲ ਆ।
ਜੀ। ਜੀ।
ਪਰ ਆਹ ਜਿਹੜੀਆਂ ਚੀਜ਼ਾਂ ਤੇ ਹੁਣ ਦੇਖਦੇ ਆ ਤਾਂ ਦੁੱਖ ਹੁੰਦਾ। ਉਹ ਕਹਿ ਰਹੇ ਆ ਠੇਕੇਦਾਰ ਕਿ ਬਾਈ ਸਾਨੂੰ ਜਿਉਂਦਾ ਸਾੜਨ ਦੀਆਂ ਧਮਕੀਆਂ ਆ ਰਹੀਆਂ, ਅਸੀਂ ਕੰਮ ਨਹੀਂ ਕਰ ਸਕਦੇ ਪੰਜਾਬ 'ਚ।
ਜੀ। ਬਿਲਕੁਲ, ਇਹੋ ਜਿਹੇ ਹਾਲਾਤ ਦੇ ਵਿੱਚ ਤਾਂ ਕੋਈ ਵੀ ਭੱਜੇਗਾ।
ਹੁਣ ਕੌਣ ਦੇ ਰਿਹਾ ਇਹ ਤੇ ਉਹਨਾਂ ਨੇ ਦੱਸਿਆ ਨਹੀਂ ਹੈ। ਤਾਂ ਹੁਣ ਸ਼ਿਕਾਇਤ ਜਿਹੜੀ ਆ ਉਹ ਗਈ ਚੀਫ ਸੈਕਟਰੀ ਕੋਲ ਕਿ ਬਾਈ ਆਹ ਕੁਛ ਆ, ਅਸੀਂ ਆਪਦਾ ਛੱਡ ਛਡਾ ਕਿੱਥੋਂ ਜਾਵਾਂਗੇ।
ਜੀ। ਹੂੰ ਹੂੰ
ਗਡਕਰੀ ਸਾਹਿਬ ਪਹਿਲਾਂ ਹੀ ਬੋਲ ਚੁੱਕੇ ਆ ਸਦਨ ਦੇ ਵਿੱਚ, ਹਾਊਸ ਦੇ ਵਿੱਚ, ਕਿ ਬਈ ਅਸੀਂ ਹੁਣ ਇੱਕ ਵਾਰੀ ਮੁਲਤਵੀ ਕੀਤੇ ਆ, ਰੱਦ ਕੀਤੇ ਆ, ਨਹੀਂ ਪੱਕੇ ਤੌਰ ਤੇ ਅਸੀਂ ਇੱਥੇ ਫਿਰ ਪੱਕੇ ਭਾਂਡੇ ਪਾ ਦੇਵਾਂਗੇ।
ਜੀ। ਹੂੰ।
ਤੇ ਦੂਜੇ ਪਾਸੇ ਹੁਣ ਜਿਹੜੇ ਹੈਗੇ ਨੇ ਅਨੁਰਾਗ ਜੀ ਚੀਫ ਸੈਕਟਰੀ, ਉਹਨਾਂ ਨੇ ਹੁਣ ਡੀਜੀਪੀ ਨੂੰ ਚਿੱਠੀ ਅਗਾਂਹ ਫਾਰਵਰਡ ਕਰਤੀ ਆ ਕਿ ਬਈ ਇਹ ਮਸਲਾ ਦੇਖੋ, ਇਹ ਮਸਲਾ ਬਹੁਤ ਗੰਭੀਰ ਹੈ, ਕਿਉਂਕਿ ਮਾਨ ਸਾਹਿਬ ਚਾਹੁੰਦੇ ਆ। ਦੇਖੋ, ਇਸ ਗੱਲੋਂ ਮੈਂ ਮਾਨ ਸਾਹਿਬ ਦੀ ਸਿਫਤ ਕਰਾਂਗਾ ਕਿ ਮਾਨ ਸਾਹਿਬ ਆਏ ਨੇ ਮੈਦਾਨ ਦੇ ਵਿੱਚ ਕਿ ਇਹ ਪ੍ਰੋਜੈਕਟ ਸਾਡੇ ਹੱਥੋਂ ਨਾ ਨਿਕਲਣਾ, ਬਹੁਤ ਮੁਸ਼ਕਲ ਹੋ ਜਾਏਗੀ।
ਜੀ। ਹੂੰ।
ਸੋ ਉਹ ਮੈਦਾਨ ਦੇ ਵਿੱਚ ਆਏ ਆ, ਪਰ ਉਹ ਮੈਦਾਨ ਦੇ ਵਿੱਚ ਆਏ ਆ, ਧਿਆਨ ਦੇ ਵਿੱਚ ਨਹੀਂ ਆਏ ਹਾਲੇ।
ਜੀ।
ਕਹਿ ਦਿੱਤਾ ਕਿ ਮੈਂ ਕਰਦਾ ਯਤਨ, ਧਿਆਨ ਉਹਨਾਂ ਦਾ ਹਰਿਆਣੇ 'ਚ ਇਸ ਵੇਲੇ।
ਹੂੰ ਬਿਲਕੁਲ।
ਆਹ ਚੀਜ਼ਾਂ ਉਹਨਾਂ ਨੂੰ ਵੇਖਣੀਆਂ ਪੈਣਗੀਆਂ, ਖੁਦ ਮਸਲੇ ਹੱਲ ਕਰਨੇ ਪੈਣਗੇ, ਬੜੇ ਡੂੰਘੇ ਤੇ ਗੁੰਝਲਦਾਰ ਪਰ ਅਤੀ ਮਹੱਤਵਪੂਰਨ ਮਾਮਲੇ ਹੁੰਦੇ ਨੇ ਜੀ।
ਬਿਲਕੁਲ ਮਹੱਤਵਪੂਰਨ ਨੇ। ਜੀ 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 ਮੈਂ ਇੱਕ ਦੋ ਕਮੈਂਟ ਪੜ੍ਹ ਲਾਂ ਮਿੰਟੂ ਜੀ, ਫਿਰ ਆਪਾਂ ਇਜਾਜ਼ਤ ਲੈਣੇ ਦਰਸ਼ਕਾਂ ਤੋਂ। ਆਰ ਸਾਹੀ ਜੀ ਕਹਿ ਰਹੇ ਨੇ ਕਿ ਲਵ ਮੈਰਿਜ ਵਾਲਾ ਕਾਨੂੰਨ ਵੀ ਜਿਹੜਾ ਬੰਦ ਹੋਣਾ ਚਾਹੀਦਾ ਹੈ। ਜੀ। ਹਰਪ੍ਰੀਤ ਜੀ ਕਹਿ ਰਹੇ ਨੇ ਕਿ ਮਿੰਟੂ ਜੀ, ਓਲੰਪਿਕ ਦੇ ਵਿੱਚ ਖੰਨਾ ਵਾਲਾ ਮੁੰਡਾ ਵੀ ਖੇਡ ਰਿਹਾ, ਜਿਹੜਾ ਤੁਹਾਡੇ ਕੋਈ ਸਟੂਡੀਓ ਦੇ ਵਿੱਚ ਆਇਆ ਸੀਗਾ।
ਨਹੀਂ, ਓਲੰਪਿਕ 'ਚ ਥੋੜੀ ਹੋ ਜਾਏਗਾ ਜੀ, ਉਹ ਤਾਂ ਪੈਰਾ ਐਥਲੀਟ ਹੈ ਜੀ, ਉਹ ਪੈਰਾ ਓਲੰਪਿਕਸ ਅਲੱਗ ਹੁੰਦੀਆਂ ਨੇ ਹਜ਼ੂਰ, ਉਹਦੇ 'ਚੋਂ ਕੁਆਲੀਫਾਈ ਕਰੇਗਾ ਤਾਂ ਸ਼ਾਇਦ ਜਾਏਗਾ।
ਪੈਰਾ ਐਥਲੀਟ ਹੈ ਉਹ। ਜੀ
ਤੇ ਦੂਜੀ ਗੱਲ ਇਹ ਆ ਕਿ ਕੋਈ ਵੀ ਪੈਰਾ ਐਥਲੀਟ ਹੁੰਦਾ ਨਾ ਸਰ ਜਿਹੜਾ, ਉਹਦੇ ਵਾਸਤੇ ਖੇਡਾਂ ਅੱਡ ਹੁੰਦੀਆਂ ਨੇ।
ਜੀ, ਉਹ ਟੂਰਨਾਮੈਂਟ ਜਾਂ ਉਹ ਸਾਰੀਆਂ ਚੀਜ਼ਾਂ ਵੱਖਰੀਆਂ ਹੁੰਦੀਆਂ ਨੇ।
ਹਾਂਜੀ ਹਾਂਜੀ ਜੀ ਜੀ ਬਿਲਕੁਲ, ਉਹਨਾਂ ਦਾ ਕੰਪੀਟੀਸ਼ਨ ਅੱਡ ਹੁੰਦਾ ਹੈ।